Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
Canada ਨੇ ਖਸਰਾ ਮੁਕਤ ਹੋਣ ਦਾ ਦਰਜਾ ਗੁਆਇਆ, ਕਈ ਸੂਬਿਆਂ ਦੇ ਵਿੱਚ ਖਸਰਾ ਦੇ ਹਮਲੇ ਹੋ ਚੁੱਕੇ ਨੇ ਰਿਪੋਰਟ। Canada ਦੀ ਪਬਲਿਕ health ਏਜੰਸੀ ਨੂੰ ਕੀਤਾ ਸੂਚਿਤ। ਕਾਰਨੀ ਵੀਰਵਾਰ ਨੂੰ ਵੱਡੇ ਪ੍ਰੋਜੈਕਟਾਂ ਦੀ ਅਗਲੀ ਕਿਸ਼ਤ ਦਾ ਕਰਨਗੇ ਐਲਾਨ। ਸਤੰਬਰ ਦੇ ਵਿੱਚ ਐਲਾਨੇ ਗਏ ਸਨ ਪੰਜ ਰਾਸ਼ਟਰ ਨਿਰਮਾਣ ਪ੍ਰੋਜੈਕਟ। Canada ਪੋਸਟ ਦੇ ਸੀਈਓ ਦਾ ਵੱਡਾ ਫੈਸਲਾ, ਟਿਕਾਊ ਡਾਕ ਸੇਵਾ ਦੇ ਵਿੱਚ ਬਦਲਣ ਬਾਬਤ ਯੋਜਨਾ ਫੈਡਰਲ ਸਰਕਾਰ ਨੂੰ ਸੌਂਪੀ। ਇਹ ਯੋਜਨਾ ਕਾਰਪੋਰੇਸ਼ਨ ਨੂੰ ਬਣਾਵੇਗੀ ਆਧੁਨਿਕ। ਬਰਫ਼ ਪੈਣ ਕਾਰਨ ਪੈਦਾ ਹੋਏ ਖਤਰਨਾਕ ਡਰਾਈਵਿੰਗ ਹਾਲਾਤ, ਡਰਾਈਵਰਾਂ ਨੂੰ ਸੀਜ਼ਨ ਤੋਂ ਪਹਿਲਾਂ ਵੱਡੀ ਬਰਫ਼ਬਾਰੀ ਦੇ ਨਾਲ ਪਿਆ ਜੂਝਣਾ। ਜੀਟੀਏ ਦੇ ਵਿੱਚ ਦੋ ਸੌ ਤੋਂ ਵੱਧ ਹਾਦਸੇ ਕੀਤੇ ਗਏ ਦਰਜ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
health Canada ਨੇ ਸੋਮਵਾਰ ਨੂੰ ਇੱਕ ਬਿਆਨ ਜਾਰੀ ਕਰਦਿਆਂ ਦੱਸਿਆ ਕਿ ਪੈਨ ਅਮਰੀਕਨ health ਆਰਗੇਨਾਈਜੇਸ਼ਨ ਨੇ Canada ਦੀ ਪਬਲਿਕ health ਏਜੰਸੀ ਨੂੰ ਸੂਚਿਤ ਕੀਤਾ ਹੈ ਕਿ ਹੁਣ Canada ਦੇ ਕੋਲ ਖਸਰਾ ਮੁਕਤ ਹੋਣ ਦੀ ਦਰਜਾ ਨਹੀਂ ਰਿਹਾ। ਏਜੰਸੀ ਨੇ ਕਿਹਾ ਕਿ ਪੀ ਏ ਐਚ ਓ ਨੇ ਤਾਜ਼ਾ ਮਹਾਮਾਰੀ ਅਤੇ ਲੈਬੋਰੇਟਰੀ ਡਾਟਾ ਦੀ ਸਮੀਖਿਆ ਕੀਤੀ ਹੈ ਅਤੇ ਪੁਸ਼ਟੀ ਕੀਤੀ ਹੈ ਕਿ Canada ਵਿੱਚ ਖਸਰਾ ਦੇ ਵਾਇਰਸ ਦਾ ਇੱਕੋ ਸਟ੍ਰੇਨ ਲਗਾਤਾਰ ਇੱਕ ਸਾਲ ਤੋਂ ਵੱਧ ਸਮੇਂ ਤੋਂ ਫੈਲ ਰਿਹਾ ਹੈ। ਕੁਝ ਸਮੇਂ ਤੋਂ ਸਿਹਤ ਖਤਰੇ ਵਿੱਚ ਇੱਕ ਗੱਲ ਚੱਲ ਰਹੀ ਸੀ ਕਿ Canada ਆਪਣਾ ਖਸਰਾ ਮੁਕਤ ਹੋਣ ਦਾ ਦਰਜਾ ਗੁਆ ਸਕਦਾ ਹੈ। ਪਿਛਲੇ ਸਾਲ ਦੇ ਫਾਲ ਤੋਂ Canada ਵਿੱਚ ਖਸਰਾ ਦਾ ਵੱਡਾ ਪ੍ਰਕੋਪ ਹੈ। Alberta, British Columbia, Manitoba, New Brunswick, Nova Scotia, Ontario, Prince Edward Island, Quebec, Saskatchewan ਅਤੇ ਨਾਰਥ ਵੈਸਟ ਟੈਰੀਟਰੀਜ਼ ਦੇ ਵਿੱਚ ਖਸਰੇ ਦੇ ਮਾਮਲੇ ਦਰਜ ਕੀਤੇ ਗਏ ਨੇ। ਆਪਣੇ ਬਿਆਨ ਦੇ ਵਿੱਚ health Canada ਨੇ ਕਿਹਾ ਹੈ ਕਿ ਹਾਲਾਂਕਿ ਹੁਣ ਫੈਲਣ ਦੀ ਗਤੀ ਹੌਲੀ ਹੋ ਗਈ ਹੈ, ਪਰ ਪ੍ਰਕੋਪ ਬਾਰਾਂ ਮਹੀਨਿਆਂ ਤੋਂ ਵੱਧ ਸਮੇਂ ਤੱਕ ਜਾਰੀ ਰਿਹਾ ਹੈ, ਖਾਸ ਕਰਕੇ ਉਹਨਾਂ ਭਾਈਚਾਰਿਆਂ ਦੇ ਵਿੱਚ ਜਿੱਥੇ ਟੀਕਾਕਰਨ ਦੀ ਦਰ ਘੱਟ ਹੈ। ਜੇ Canada ਖਸਰਾ ਦੇ ਪ੍ਰਕੋਪ ਨੂੰ ਪੂਰੀ ਤਰ੍ਹਾਂ ਰੋਕ ਲੈਂਦਾ ਹੈ ਅਤੇ ਘੱਟੋ-ਘੱਟ ਬਾਰਾਂ ਮਹੀਨੇ ਤੱਕ ਕੋਈ ਨਵਾਂ ਮਾਮਲਾ ਨਹੀਂ ਆਉਂਦਾ, ਤਾਂ ਉਹ ਦੁਬਾਰਾ ਖਸਰਾ ਮੁਕਤ ਦੇਸ਼ ਦਾ ਦਰਜਾ ਹਾਸਲ ਕਰ ਸਕਦਾ ਹੈ। ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਵਿੱਚ ਜਦੋਂ ਖਸਰਾ ਦੇ ਮਾਮਲੇ ਵੱਧ ਰਹੇ ਸਨ, ਤਾਂ Canada ਵਿੱਚ ਕਈ ਦਹਾਕਿਆਂ 'ਚ ਪਹਿਲੀ ਵਾਰ ਖਸਰੇ ਦੇ ਨਾਲ ਕੋਈ ਮੌਤ ਹੋਈ। ਉਸ ਸਮੇਂ ਬ੍ਰਿਟਿਸ਼ ਕੋਲੰਬੀਆ ਦੇ ਰਿਸਰਚਰਾਂ ਦੇ ਮਾਡਲਾਂ ਨੇ ਦਰਸਾਇਆ ਕਿ ਦੇਸ਼ ਖਸਰੇ ਦੇ ਇੱਕ ਵੱਡੇ ਪ੍ਰਕੋਪ ਵੱਲ ਵਧ ਰਿਹਾ ਹੈ। ਪਿਛਲੇ ਸਾਲ ਦੌਰਾਨ ਕਈ ਮਾਹਰਾਂ ਨੇ ਚੇਤਾਵਨੀ ਦਿੱਤੀ ਸੀ ਕਿ ਜੇਕਰ ਟੀਕਾਕਰਨ ਦੀ ਦਰ ਨਹੀਂ ਵਧਾਈ ਗਈ ਅਤੇ ਖਸਰੇ ਦੇ ਮਾਮਲਿਆਂ ਅਤੇ ਗਲਤ ਜਾਣਕਾਰੀ ਨੂੰ ਰੋਕਣ ਦੇ ਲਈ ਕੋਸ਼ਿਸ਼ਾਂ ਨਾ ਕੀਤੀਆਂ ਗਈਆਂ, ਤਾਂ Canada ਆਪਣਾ ਖਸਰਾ ਮੁਕਤ ਦਰਜਾ ਜੋ ਉਸਨੇ ਪਹਿਲਾਂ ਉੱਨੀ ਸੌ ਅਠਾਸੀ ਦੇ ਵਿੱਚ ਹਾਸਲ ਕੀਤਾ ਸੀ, ਉਹ ਗੁਆ ਸਕਦਾ ਹੈ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਸੋਮਵਾਰ ਨੂੰ ਕਿਹਾ ਕਿ ਫੈਡਰਲ ਸਰਕਾਰ ਵੱਡੇ ਪ੍ਰੋਜੈਕਟਾਂ ਦੇ ਅਗਲੇ ਦੌਰ ਦਾ ਉਦਘਾਟਨ ਕਰੇਗੀ, ਜਿਨ੍ਹਾਂ ਨੂੰ ਇਸ ਹਫ਼ਤੇ ਦੇ ਅੰਤ ਵਿੱਚ ਤੇਜ਼ੀ ਦੇ ਨਾਲ ਪ੍ਰਵਾਨਗੀਆਂ ਮਿਲਣਗੀਆਂ, ਕਿਉਂਕਿ Canada ਚੱਲ ਰਹੀ ਅਮਰੀਕੀ ਟੈਰਿਫ ਲੜਾਈ ਦੇ ਵਿਚਕਾਰ ਆਰਥਿਕ ਗਤੀਵਿਧੀਆਂ ਨੂੰ ਉਤੇਜਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਕਾਰਨੀ ਨੇ ਕਿਹਾ ਕਿ ਸੂਚੀ ਦਾ ਉਦਘਾਟਨ ਵੀਰਵਾਰ ਨੂੰ ਪ੍ਰਿੰਸ ਰੂਪਰਟ ਬੀਸੀ ਦੇ ਵਿੱਚ ਕੀਤਾ ਜਾਵੇਗਾ। ਉਸ ਸ਼ਹਿਰ ਦੇ ਨੇੜੇ ਸਵਦੇਸ਼ੀ ਪ੍ਰਸਤਾਵਿਤ ਕੇ ਐਸ ਆਈ ਲਿਮਿਸ ਤਰਲ ਕੁਦਰਤੀ ਗੈਸ ਪ੍ਰੋਜੈਕਟ ਨੂੰ ਸਤੰਬਰ ਦੇ ਵਿੱਚ ਓਟਵਾ ਦੁਆਰਾ ਮਨਜ਼ੂਰੀ ਦਿੱਤੀ ਗਈ ਸੀ ਅਤੇ ਉਦੋਂ ਤੋਂ ਇਸ ਨੂੰ ਉਸਾਰੀ ਸ਼ੁਰੂ ਕਰਨ ਦੇ ਲਈ ਸਾਰੇ ਜ਼ਰੂਰੀ ਪਰਮਿਟ ਮਿਲ ਗਏ ਨੇ। ਸਰਕਾਰ ਨੇ ਉਸ ਮਹੀਨੇ ਦੇ ਵਿੱਚ ਪੰਜ ਹੋਰ ਪ੍ਰੋਜੈਕਟਾਂ ਨੂੰ ਇੱਕ ਸੁਚਾਰੂ ਪ੍ਰਵਾਨਗੀ ਪ੍ਰਕਿਰਿਆ ਦੇ ਲਈ ਹਰੀ ਝੰਡੀ ਦਿੱਤੀ, ਜਿਹਦੇ ਵਿੱਚ ਬੀਸੀ ਵਿੱਚ ਇੱਕ ਹੋਰ ਵੱਡਾ ਐਲ ਐਨ ਜੀ ਵਿਸਥਾਰ, ਓਨਟਾਰੀਓ ਦੇ ਵਿੱਚ ਇੱਕ ਛੋਟਾ ਮਾਡਿਊਲਰ ਰਿਐਕਟਰ ਪ੍ਰੋਜੈਕਟ, ਮੌਂਟਰੀਅਲ ਦੇ ਵਿੱਚ ਵਿਸਤ੍ਰਿਤ ਬੰਦਰਗਾਹ ਸਹੂਲਤਾਂ ਅਤੇ ਪੱਛਮ ਦੇ ਵਿੱਚ ਨਵੀਆਂ ਤਾਂਬੇ ਦੀਆਂ ਖਾਣਾਂ ਸ਼ਾਮਲ ਨੇ। ਅਤੇ ਕਾਰਨੀ ਨੇ ਕਿਹਾ ਕਿ ਵੀਰਵਾਰ ਨੂੰ ਪ੍ਰੋਜੈਕਟਾਂ ਦੀ ਇਹ ਕਿਸ਼ਤ ਆਖਰੀ ਨਹੀਂ ਹੋਵੇਗੀ। ਉਹਨਾਂ ਕਿਹਾ ਕਿ ਮੇਜਰ ਪ੍ਰੋਜੈਕਟਸ ਆਫਿਸ ਦਾ ਉਦੇਸ਼ ਇੱਕ ਜੀਵੰਤ ਸੂਚੀ ਹੋਵੇਗਾ ਅਤੇ ਨਵੇਂ ਪ੍ਰੋਜੈਕਟ ਨਿਯਮਿਤ ਤੌਰ ਤੇ ਸ਼ਾਮਲ ਕੀਤੇ ਜਾਣਗੇ, ਕਿਉਂਕਿ ਓਟਵਾ ਦੇ ਨਾਲ ਫੀਤਾਸ਼ਾਹੀ ਨੂੰ ਦੂਰ ਕਰਕੇ ਤੇ ਕੁਝ ਰੈਗੂਲੇਟਰੀ ਜ਼ਰੂਰਤਾਂ ਤੋਂ ਚੋਣਵੇਂ ਪ੍ਰੋਜੈਕਟਾਂ ਨੂੰ ਛੋਟ ਦੇ ਕੇ ਆਰਥਿਕ ਵਿਕਾਸ ਨੂੰ ਤੇਜ਼ ਕਰਨ ਦੀ ਕੋਸ਼ਿਸ਼ ਕਰਦਾ ਹੈ। ਜਦੋਂ ਪੁੱਛਿਆ ਗਿਆ ਜੇਕਰ ਅਰਥ ਵਿਵਸਥਾ ਤੇਜ਼ੀ ਦੇ ਨਾਲ ਨਹੀਂ ਵਧਦੀ ਤਾਂ ਕੈਨੇਡੀਅਨ ਦੇ ਜੀਵਨ ਉੱਤੇ ਕੀ ਪ੍ਰਭਾਵ ਪਏਗਾ, ਤਾਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਅਮਰੀਕੀ ਟੈਰਿਫਾਂ ਦੇ ਪੈਮਾਨੇ ਅਤੇ ਅਨਿਸ਼ਚਿਤਤਾ ਦੇ ਕਾਰਨ ਕੈਨੇਡੀਅਨ ਅਰਥ ਵਿਵਸਥਾ ਲਗਭਗ ਦੋ ਪ੍ਰਤੀਸ਼ਤ ਘੱਟ ਹੋਣ ਦੀ ਸੰਭਾਵਨਾ ਹੈ।
You said last week the risk in your budget is that Canada's economy won't grow fast enough.
Yeah.
Can you tell Canadians how their lives will be affected if that growth does not come to pass?
Yeah, well, one thing, one way to, to answer that is uh, something I referenced earlier in the speech, and it's contained in the budget, which is uh, because both the scale of American tariffs, and just for reference that uh, we have the best deal of any country, but there's still material tariffs, and we know it here in uh, New Brunswick, across the country, it's, uh, it's affecting uh, the forest product sector. Uh, it affects uh, the steel aluminum sector. It's affecting uh, the cabinetry uh, sector now. Um, so the impact of that, plus the uncertainty about what might happen next, and that's an uncertainty that's shared around the world, all of that is um, means that our economy a few years out is likely to be almost two percent lower, one point eight percent. You translate in terms of what does that mean for Canadians, that's thirteen hundred dollars uh, for every Canadian. So the government, we're not gonna take that. Uh, we're gonna get that back and then some. And the way we do it is to build more homes, to build nation-building projects, to build cleaner energy, to build out, uh, this country, and that and that's what we're doing. So that's, in many respects, what's, what's at stake here.
ਦੱਸੀਏ, ਕਾਰਨੀ ਨੇ ਕਿਹਾ ਕਿ ਵੀਰਵਾਰ ਨੂੰ ਐਲਾਨ ਹੋਣ ਵਾਲੇ ਪ੍ਰੋਜੈਕਟਾਂ ਦਾ ਇਹ ਆਖਰੀ ਗੇੜ ਨਹੀਂ ਹੋਵੇਗਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਮੇਜਰ ਪ੍ਰੋਜੈਕਟਸ ਆਫਿਸ ਦੀ ਸੂਚੀ ਇੱਕ ਜੀਵੰਤ ਸੂਚੀ ਵਾਂਗ ਹੋਵੇਗੀ, ਯਾਨੀ ਇਹ ਸਿਰਫ ਇੱਕ ਵਾਰੀ ਬਣਾਉਣ ਵਾਲੀ ਸੂਚੀ ਨਹੀਂ ਹੈ। ਨਵੇਂ ਪ੍ਰੋਜੈਕਟ ਸਮੇਂ-ਸਮੇਂ ਤੇ ਜੋੜੇ ਜਾਣਗੇ ਤਾਂ ਜੋ ਫੈਡਰਲ ਸਰਕਾਰ ਦੇਸ਼ ਦੀ ਅਰਥ ਵਿਵਸਥਾ ਨੂੰ ਤੇਜ਼ੀ ਦੇ ਨਾਲ ਵਧਾ ਸਕੇ, ਬੇਕਾਰ ਦੇ ਨਿਯਮਾਂ ਅਤੇ ਰੋਕਾਂ ਨੂੰ ਹਟਾ ਸਕੇ ਅਤੇ ਕੁਝ ਚੁਣੇ ਹੋਏ ਪ੍ਰੋਜੈਕਟਾਂ ਨੂੰ ਖਾਸ ਨਿਯਮਾਂ ਤੋਂ ਛੋਟ ਦੇ ਸਕੇ। Canada ਪੋਸਟ ਨੇ ਆਪਣੇ ਜੂਝਦੇ ਕਾਰੋਬਾਰੀ ਮਾਡਲ ਨੂੰ ਵਿੱਤੀ ਤੌਰ ਤੇ ਟਿਕਾਊ ਡਾਕ ਸੇਵਾ ਦੇ ਵਿੱਚ ਬਦਲਣ ਦੇ ਲਈ ਆਪਣੀ ਯੋਜਨਾ ਫੈਡਰਲ ਸਰਕਾਰ ਨੂੰ ਸੌਂਪ ਦਿੱਤੀ ਹੈ। ਪ੍ਰੋਕਿਉਰਮੈਂਟ ਮੰਤਰੀ ਜੋਇਲ ਲਾਈਟਬਾਊਂਡ ਨੇ ਸਤੰਬਰ ਦੇ ਅਖੀਰ ਦੇ ਵਿੱਚ ਡਾਕ ਸੇਵਾ ਦੇ ਲਈ ਜ਼ਿੰਮੇਵਾਰੀਆਂ ਵਿੱਚ ਕਈ ਤਬਦੀਲੀਆਂ ਐਲਾਨੀਆਂ ਸਨ ਅਤੇ Canada ਪੋਸਟ, ਜੋ ਕਿ ਇੱਕ ਕਰਾਊਨ ਕਾਰਪੋਰੇਸ਼ਨ ਹੈ, ਉਸ ਨੂੰ ਇਹ ਕਿਹਾ ਸੀ ਕਿ ਉਹ ਪੰਤਾਲੀ ਦਿਨਾਂ ਦੇ ਅੰਦਰ ਆਪਣੀ ਸੁਧਾਰ ਯੋਜਨਾ ਪੇਸ਼ ਕਰੇ। ਉਹਨਾਂ ਬਦਲਾਵਾਂ ਦੇ ਵਿੱਚ ਡਾਕ ਡਿਲੀਵਰੀ ਮਿਆਰਾਂ ਵਿੱਚ ਤਬਦੀਲੀਆਂ, ਕਮਿਊਨਿਟੀ ਮੇਲ ਬਾਕਸਾਂ ਦਾ ਵਿਸਤਾਰ ਅਤੇ ਪੇਂਡੂ ਇਲਾਕਿਆਂ ਵਿੱਚ ਡਾਕ ਘਰ ਬੰਦ ਕਰਨ ਉੱਤੇ ਲੱਗੀ ਰੋਕ ਖਤਮ ਕਰਨਾ ਸ਼ਾਮਲ ਸਨ। Canada ਪੋਸਟ ਨੇ ਸੋਮਵਾਰ ਨੂੰ ਪੁਸ਼ਟੀ ਕੀਤੀ ਕਿ ਉਸਨੇ ਆਪਣਾ ਪਲਾਨ ਪਿਛਲੇ ਹਫ਼ਤੇ ਦੇ ਅਖੀਰ ਦੇ ਵਿੱਚ ਮੰਤਰੀ ਲਾਈਟ ਬਾਉਂਡ ਨੂੰ ਸੌਂਪ ਦਿੱਤਾ ਸੀ, ਪਰ ਡਾਕ ਸੇਵਾ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਉਹ ਯੋਜਨਾ ਦੇ ਵੇਰਵੇ ਸਿਰਫ ਫੈਡਰਲ ਸਰਕਾਰ ਦੇ ਵੱਲੋਂ ਮਨਜ਼ੂਰੀ ਮਿਲਣ ਤੋਂ ਬਾਅਦ ਹੀ ਸਾਂਝੇ ਕਰੇਗੀ। ਲਾਈਟ ਬਰਾਊਨ ਦੇ ਕਮਿਊਨੀਕੇਸ਼ਨ ਡਾਇਰੈਕਟਰ ਲਾਰੈਂਟ ਡੇ ਕੈਸਾਨੋਵ ਨੇ ਇੱਕ ਈਮੇਲ ਰਾਹੀਂ ਪੁਸ਼ਟੀ ਕੀਤੀ ਹੈ ਕਿ ਮੰਤਰੀ ਨੇ ਪਲਾਨ ਪ੍ਰਾਪਤ ਕਰ ਲਿਆ ਅਤੇ ਉਹ ਇਸ ਦੀ ਗੰਭੀਰਤਾ ਦੇ ਨਾਲ ਸਮੀਖਿਆ ਕਰ ਰਹੇ ਨੇ। Canada ਪੋਸਟ ਦੇ ਸੀਈਓ ਡਗ ਐਂਟੀਗਰ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਯੋਜਨਾ ਡਾਕ ਸੇਵਾ ਨੂੰ ਆਧੁਨਿਕ ਬਣਾਉਣ ਦੇ ਨਾਲ-ਨਾਲ ਉਸ ਸੇਵਾ ਦੀ ਰੱਖਿਆ ਵੀ ਕਰੇਗੀ ਜਿਸ ਉੱਤੇ ਕੈਨੇਡੀਅਨ ਭਰੋਸਾ ਕਰਦੇ ਨੇ। ਉਹਨਾਂ ਕਿਹਾ, ਕੈਨੇਡੀਅਨਸ ਨੂੰ ਇੱਕ ਅਜਿਹੀ ਡਾਕ ਸੇਵਾ ਮਿਲਣੀ ਚਾਹੀਦੀ ਹੈ ਜੋ ਮਜ਼ਬੂਤ, ਸਥਿਰ ਅਤੇ ਉਹਨਾਂ ਦੀਆਂ ਬਦਲਦੀਆਂ ਲੋੜਾਂ ਨੂੰ ਪੂਰਾ ਕਰਨ ਤੇ ਕੇਂਦਰਿਤ ਹੋਵੇ। ਅਸੀਂ ਇਸੇ ਉਦੇਸ਼ ਦੇ ਨਾਲ ਕੰਮ ਕਰ ਰਹੇ ਹਾਂ। Canada ਪੋਸਟ ਆਪਣੀ ਵਿੱਤੀ ਹਾਲਤ ਠੀਕ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਇਸ ਸਮੇਂ ਇਸ ਅਦਾਰੇ ਦੀ ਆਪਣੀ ਮੁਲਾਜ਼ਮਾਂ ਦੀ ਯੂਨੀਅਨ ਦੇ ਨਾਲ ਤਕਰਾਰ ਚੱਲ ਰਹੀ ਹੈ ਅਤੇ ਯੂਨੀਅਨ ਦੇ ਵੱਲੋਂ ਰੁਕ-ਰੁਕ ਕੇ ਹੜਤਾਲਾਂ ਕਰਨ ਦਾ ਸਿਲਸਿਲਾ ਜਾਰੀ ਹੈ, ਜਿਹਦੇ ਨਾਲ ਸਥਿਤੀ ਹੋਰ ਮੁਸ਼ਕਲ ਹੋ ਰਹੀ ਹੈ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦਾ ਕਹਿਣਾ ਹੈ ਕਿ ਬਰਫੀਲੀਆਂ ਸੜਕਾਂ ਦੇ ਕਾਰਨ ਪਿਛਲੇ ਚੌਵੀ ਘੰਟੇ ਦੌਰਾਨ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਦੋ ਸੌ ਤੋਂ ਵੱਧ ਹਾਦਸੇ ਵਾਪਰੇ, ਕਿਉਂਕਿ ਡਰਾਈਵਰਾਂ ਨੂੰ ਸੀਜ਼ਨ ਦੀ ਪਹਿਲੀ ਵੱਡੀ ਬਰਫ਼ਬਾਰੀ ਦੇ ਨਾਲ ਜੂਝਣਾ ਪਿਆ। ਓਪੀਪੀ ਸਾਰਜੈਂਟ ਕੈਰੀ ਸ਼ਮਿਟ ਨੇ ਕਿਹਾ ਹੈ ਕਿ ਐਤਵਾਰ ਸਵੇਰ ਤੋਂ ਸੋਮਵਾਰ ਤੜਕੇ ਤੱਕ ਲਗਭਗ ਦੋ ਸੌ ਵੀਹ ਟੱਕਰਾਂ ਹੋਈਆਂ। ਸ਼ਮਿਟ ਨੇ ਕਿਹਾ ਕਿ ਕਈ ਵਾਰ ਅਸੀਂ ਰਿਪੋਰਟਾਂ ਸੁਣਦੇ ਹਾਂ ਅਤੇ ਇਹ ਮਾਮੂਲੀ ਨਿਕਲਦੀਆਂ ਨੇ, ਪਰ ਇਸ ਵਾਰ ਅਸੀਂ ਕਾਫੀ ਬਰਫ਼ਬਾਰੀ ਇਕੱਠੀ ਹੁੰਦੀ ਦੇਖੀ ਹੈ। ਭਾਵੇਂ ਇਹ ਸ਼ਾਮ ਤੱਕ ਰੁਕ ਗਿਆ ਹੋਵੇ, ਤਾਪਮਾਨ ਤੇਜ਼ੀ ਦੇ ਨਾਲ ਡਿੱਗਿਆ ਅਤੇ ਜ਼ਮੀਨ ਉੱਤੇ ਹਰ ਚੀਜ਼ ਸਖਤ ਬਰਫ਼ ਅਤੇ ਬਰਫ਼ ਵਿੱਚ ਜੰਮ ਗਈ। ਵਾਤਾਵਰਣ Canada ਨੇ ਐਤਵਾਰ ਨੂੰ ਟੋਰਾਂਟੋ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਲਗਭਗ ਦਸ ਸੈਂਟੀਮੀਟਰ ਬਰਫ਼ ਪੈਣ ਦੀ ਵੀ ਰਿਪੋਰਟ ਕੀਤੀ, ਜਦੋਂ ਕਿ ਹੈਮਿਲਟਨ ਦੇ ਵਿੱਚ ਇਸ ਖੇਤਰ ਦੇ ਵਿੱਚ ਸਭ ਤੋਂ ਵੱਧ ਸਤਾਰਾਂ ਸੈਂਟੀਮੀਟਰ ਬਰਫ਼ ਜਮ੍ਹਾਂ ਹੋਈ। ਸ਼ਮਿਟ ਨੇ ਕਿਹਾ, ਅਚਾਨਕ ਜੰਮੀ ਹੋਈ ਬਰਫ਼ ਨੇ ਡਰਾਈਵਰਾਂ ਨੂੰ ਵੀ ਬਹੁਤ ਹੈਰਾਨ ਕੀਤਾ ਹੈ ਤੇ ਇਸ ਦੇ ਨਾਲ ਹੀ ਇਹ ਐਤਵਾਰ ਤੋਂ ਸੋਮਵਾਰ ਸਵੇਰ ਤੱਕ ਆਮ ਤੌਰ ਤੇ ਦੇਖਣ ਨੂੰ ਮਿਲਣ ਵਾਲੀਆਂ ਟੱਕਰਾਂ ਦੇ ਨਾਲੋਂ ਕਿਤੇ ਜ਼ਿਆਦਾ ਸਨ ਅਤੇ ਇਸ ਦੇ ਵਿੱਚ ਸਵੇਰ ਦਾ ਭੀੜ ਭੜੱਕੇ ਵਾਲਾ ਸਮਾਂ ਵੀ ਸ਼ਾਮਲ ਨਹੀਂ ਹੈ। ਇੱਥੇ ਦੱਸਣਾ ਬਣਦਾ ਕਿ ਐਤਵਾਰ ਨੂੰ ਟੋਰਾਂਟੋ ਤੇ ਨੇੜਲੇ ਖੇਤਰ ਦੇ ਲਈ ਜਾਰੀ ਕੀਤਾ ਗਿਆ ਇੱਕ ਵਿਸ਼ੇਸ਼ ਮੌਸਮ ਬਿਆਨ ਹੁਣ ਖਤਮ ਹੋ ਗਿਆ ਹੈ, ਪਰ ਹੋਰ ਹਲਕੀ ਬਰਫ਼ਬਾਰੀ ਦੀ ਭਵਿੱਖਬਾਣੀ ਕੀਤੀ ਗਈ ਹੈ। ਸੋਮਵਾਰ ਦਾ ਵੱਧ ਤੋਂ ਵੱਧ ਤਾਪਮਾਨ ਸਿਰਫ ਇੱਕ ਡਿਗਰੀ ਸੈਲਸੀਅਸ ਤੱਕ ਪਹੁੰਚੇਗਾ ਤੇ ਠੰਡੀਆਂ ਹਵਾਵਾਂ ਕਾਰਨ ਦਿਨ ਦੇ ਸ਼ੁਰੂ ਦੇ ਵਿੱਚ ਤਾਪਮਾਨ ਬਾਰਾਂ ਡਿਗਰੀ ਸੈਲਸੀਅਸ ਦੇ ਨੇੜੇ ਮਹਿਸੂਸ ਕੀਤਾ ਗਿਆ। ਮੰਗਲਵਾਰ ਨੂੰ ਤਾਪਮਾਨ ਥੋੜ੍ਹਾ ਜਿਹਾ ਵੱਧ ਕੇ ਤਿੰਨ ਡਿਗਰੀ ਸੈਲਸੀਅਸ ਤੱਕ ਪਹੁੰਚ ਜਾਵੇਗਾ, ਜਿਹਦੇ ਵਿੱਚ ਝੱਖੜ ਜਾਂ ਹਲਕੀ ਬਾਰਿਸ਼ ਦੀ ਸੰਭਾਵਨਾ ਹੈ। ਸਵੇਰ ਦੀ ਠੰਡੀ ਹਵਾ ਦੇ ਕਾਰਨ ਤਾਪਮਾਨ ਅੱਠ ਡਿਗਰੀ ਸੈਲਸੀਅਸ ਮਹਿਸੂਸ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਹਫ਼ਤੇ ਦੇ ਅੱਧ ਦੇ ਵਿੱਚ ਮੀਂਹ ਅਤੇ ਹਲਕਾ ਤਾਪਮਾਨ ਵਾਪਸ ਆਉਣ ਦੀ ਉਮੀਦ ਹੈ ਤੇ ਵਾਤਾਵਰਣ Canada ਨੇ ਬੁੱਧਵਾਰ ਨੂੰ ਵੱਧ ਤੋਂ ਵੱਧ ਤਾਪਮਾਨ ਸੱਤ ਡਿਗਰੀ ਸੈਲਸੀਅਸ ਅਤੇ ਵੀਰਵਾਰ ਨੂੰ ਛੇ ਡਿਗਰੀ ਸੈਲਸੀਅਸ ਭਵਿੱਖਬਾਣੀ ਕੀਤੀ ਹੈ, ਜੋ ਸ਼ਹਿਰ ਦੇ ਵਿੱਚ ਰਿਕਾਰਡ ਤੋੜ ਬਰਫ਼ਬਾਰੀ ਤੋਂ ਬਾਅਦ ਕੁਝ ਰਾਹਤ ਪ੍ਰਦਾਨ ਕਰਦਾ ਹੈ। Canada ਦੇ ਸਭ ਤੋਂ ਵੱਡੇ ਸੂਬੇ ਨੇ ਐਲਾਨ ਕੀਤਾ ਹੈ ਕਿ ਉਹ ਹੁਣ ਵਿਦੇਸ਼ੀ ਵਿਦਿਆਰਥੀਆਂ ਤੇ ਕਾਮਿਆਂ ਨੂੰ ਸਥਾਈ ਨਿਵਾਸ ਨਹੀਂ ਦੇਵੇਗਾ। ਪੀਆਰ ਪ੍ਰਾਪਤ ਕਰਨ ਦੇ ਨਾਲ Canada ਵਿੱਚ ਕੰਮ ਕਰਨਾ ਤੇ ਰਹਿਣਾ ਆਸਾਨ ਹੋ ਜਾਂਦਾ ਹੈ। ਕਿਊਬੈਕ ਨੇ ਐਲਾਨ ਕੀਤਾ ਹੈ ਕਿ ਉਹ ਕਿਊਬੈਕ ਐਕਸਪੀਰੀਅੰਸ ਪ੍ਰੋਗਰਾਮ ਨੂੰ ਬੰਦ ਕਰ ਰਿਹਾ ਹੈ, ਜੋ ਕਿ ਵਿਦੇਸ਼ੀ ਕਾਮਿਆਂ ਅਤੇ ਵਿਦਿਆਰਥੀਆਂ ਦੇ ਲਈ ਸਥਾਈ ਨਿਵਾਸ ਪ੍ਰਾਪਤ ਕਰਨ ਦੇ ਲਈ ਸਭ ਤੋਂ ਪ੍ਰਸਿੱਧ ਪ੍ਰੋਗਰਾਮ ਰਿਹਾ ਹੈ। ਇਹ ਕਿਊਬੈਕ ਦੇ ਚੱਲ ਰਹੇ ਇਮੀਗ੍ਰੇਸ਼ਨ ਉਪਾਵਾਂ ਨੂੰ ਦਰਸਾਉਂਦਾ ਹੈ। ਜੀ ਹਾਂ, Canada ਵਿੱਚ ਸੂਬਿਆਂ ਦੇ ਕੋਲ ਵਿਦੇਸ਼ੀ ਕਾਮਿਆਂ ਅਤੇ ਵਿਦਿਆਰਥੀਆਂ ਨੂੰ ਸਥਾਈ ਨਿਵਾਸ ਦੇ ਲਈ ਯੋਗ ਪਛਾਣਨ ਦਾ ਅਧਿਕਾਰ ਹੈ ਤੇ ਇਹ ਅਧਿਕਾਰ ਉਹਨਾਂ ਨੂੰ ਇਸ ਲਈ ਦਿੱਤਾ ਜਾਂਦਾ ਹੈ ਤਾਂ ਜੋ ਉਹ ਉਹਨਾਂ ਖੇਤਰਾਂ ਦੇ ਵਿੱਚ ਵਿਦੇਸ਼ੀਆਂ ਨੂੰ ਵਸਾ ਸਕਣ ਜਿੱਥੇ ਕਾਮਿਆਂ ਦੀ ਘਾਟ ਹੈ। ਹਰੇਕ ਸੂਬਾ ਕਈ ਤਰ੍ਹਾਂ ਦੇ ਸੂਬਾਈ ਨਾਮਜ਼ਦ ਪ੍ਰੋਗਰਾਮ ਚਲਾਉਂਦਾ ਹੈ, ਜਿਹਦੇ ਵਿੱਚ ਕੋਈ ਵੀ ਵਿਦੇਸ਼ੀ ਕਰਮਚਾਰੀ ਜਾਂ ਵਿਦਿਆਰਥੀ ਜੋ ਜ਼ਰੂਰੀ ਮਾਪਦੰਡਾਂ ਨੂੰ ਪੂਰਾ ਕਰਦਾ ਹੈ ਹਿੱਸਾ ਲੈ ਸਕਦਾ ਹੈ ਤੇ ਪੀ ਈ ਕਿਊ ਇੱਕ ਅਜਿਹਾ ਸੂਬਾਈ ਨਾਮਜ਼ਦ ਪ੍ਰੋਗਰਾਮ ਸੀ। ਪੀ ਈ ਕਿਊ ਸਟਰੀਮ ਦੇ ਅਧੀਨ ਚਲਾਏ ਜਾਣ ਵਾਲੇ ਦੋ ਪ੍ਰਮੁੱਖ ਪ੍ਰੋਗਰਾਮ ਕਿਊਬੈਕ ਗ੍ਰੈਜੂਏਟ ਸਟਰੀਮ, ਜੋ ਵਿਦੇਸ਼ੀ ਵਿਦਿਆਰਥੀਆਂ ਨੂੰ ਪੀਆਰ ਪ੍ਰਦਾਨ ਕਰਦਾ ਹੈ, ਤੇ ਸਥਾਈ ਵਿਦੇਸ਼ੀ ਵਰਕਰ ਸਟਰੀਮ, ਜੋ ਵਿਦੇਸ਼ੀ ਕਾਮਿਆਂ ਨੂੰ ਸਥਾਈ ਨਿਵਾਸ ਪ੍ਰਦਾਨ ਕਰਦਾ ਹੈ। ਦੋਵੇਂ ਅਧਿਕਾਰਤ ਤੌਰ ਤੇ ਉੱਨੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਖਤਮ ਹੋ ਜਾਣਗੇ। ਜੀ ਹਾਂ, ਦੋਵੇਂ ਸਟਰੀਮਸ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਹੋਲਡ ਤੇ ਸੀ ਅਤੇ ਜੂਨ ਦੇ ਵਿੱਚ ਖਤਮ ਹੋਣ ਵਾਲੇ ਸਨ। ਹਾਲਾਂਕਿ ਸਰਕਾਰ ਨੇ ਹੁਣ ਐਲਾਨ ਕੀਤਾ ਹੈ ਕਿ ਉਹਨਾਂ ਨੂੰ ਸਥਾਈ ਤੌਰ ਤੇ ਖਤਮ ਕਰ ਦਿੱਤਾ ਜਾਵੇਗਾ। ਹੁਨਰਮੰਦ ਵਰਕਰ ਚੋਣ ਪ੍ਰੋਗਰਾਮ ਹੁਣ ਕਿਊਬੈਕ ਦੇ ਵਿੱਚ ਸਥਾਈ ਨਿਵਾਸ ਦਾ ਇੱਕੋ ਇੱਕ ਰਸਤਾ ਹੈ। ਹੁਨਰਮੰਦ ਕਾਮੇ ਇਸ ਪ੍ਰੋਗਰਾਮ ਰਾਹੀਂ ਸਿਰਫ ਸਥਾਈ ਨਿਵਾਸ ਪ੍ਰਾਪਤ ਕਰ ਸਕਦੇ ਨੇ। ਪੀਆਰ ਦੀ ਮੰਗ ਕਰਨ ਵਾਲਿਆਂ ਨੂੰ ਸੂਬੇ ਦੇ ਆਨਲਾਈਨ ਇਮੀਗ੍ਰੇਸ਼ਨ ਪਲੇਟਫਾਰਮ ਅਰੀਮਾ ਰਾਹੀਂ ਆਪਣੀ ਅਰਜ਼ੀ ਜਮ੍ਹਾਂ ਕਰਵਾਉਣੀ ਚਾਹੀਦੀ ਹੈ। ਫਿਰ ਹਰੇਕ ਵਿਅਕਤੀ ਦੀ ਪ੍ਰੋਫਾਈਲ ਨੂੰ ਦਰਜਾ ਦਿੱਤਾ ਜਾਵੇਗਾ ਅਤੇ ਲੇਬਰ ਮਾਰਕੀਟ ਦੀਆਂ ਜ਼ਰੂਰਤਾਂ ਇਹ ਨਿਰਧਾਰਤ ਕਰਨਗੀਆਂ ਕਿ ਕਿਸ ਨੂੰ ਸਥਾਈ ਨਿਵਾਸ ਦਿੱਤਾ ਜਾਵੇਗਾ। ਪੀ ਐਸ ਟੀ ਕਿਊ ਦੀਆਂ ਚਾਰ ਧਾਰਾਵਾਂ ਨੇ: ਉੱਚ ਯੋਗਤਾ ਪ੍ਰਾਪਤ ਅਤੇ ਵਿਸ਼ੇਸ਼ ਹੁਨਰ, ਇੰਟਰਮੀਡੀਏਟ ਅਤੇ ਮੈਨੂਅਲ ਹੁਨਰ, ਨਿਯੰਤਰਿਤ ਪੇਸ਼ੇ ਅਤੇ ਅਸਧਾਰਨ ਪ੍ਰਤਿਭਾ। ਇਹਨਾਂ ਦੇ ਵਿੱਚੋਂ ਕਿਸੇ ਵੀ ਧਾਰਾ ਦੇ ਲਈ ਅਰਜ਼ੀ ਦਿੰਦੇ ਸਮੇਂ ਬਿਨੈਕਾਰਾਂ ਦੀ ਉਮਰ ਘੱਟੋ-ਘੱਟ ਅਠਾਰਾਂ ਸਾਲ ਦੀ ਹੋਣੀ ਚਾਹੀਦੀ ਹੈ। ਉਹਨਾਂ ਨੂੰ ਕਿਊਬੈਕ ਦੇ ਵਿੱਚ ਰਹਿਣ ਅਤੇ ਕੰਮ ਕਰਨ ਦੇ ਲਈ ਤਿਆਰ ਹੋਣਾ ਚਾਹੀਦਾ ਹੈ। ਉਹਨਾਂ ਦੇ ਕੋਲ ਆਪਣੇ ਠਹਿਰਨ ਦੇ ਪਹਿਲੇ ਤਿੰਨ ਮਹੀਨਿਆਂ ਨੂੰ ਪੂਰਾ ਕਰਨ ਦੇ ਲਈ ਲੋੜੀਂਦੇ ਫੰਡ ਹੋਣੇ ਚਾਹੀਦੇ ਨੇ। ਉਹਨਾਂ ਦੇ ਕੋਲ ਕਿਊਬੈਕ ਦੇ ਲੋਕਤੰਤਰੀ ਮੁੱਲਾਂ ਦੇ ਨਾਲ ਸੰਬੰਧਿਤ ਇੱਕ ਪ੍ਰਮਾਣੀਕਰਨ ਵੀ ਹੋਣਾ ਚਾਹੀਦਾ ਹੈ। ਜਨਵਰੀ ਦੋ ਹਜ਼ਾਰ ਛੱਬੀ ਤੋਂ Canada ਜਨਤਕ ਸੰਸਥਾਵਾਂ ਦੇ ਵਿੱਚ ਦਾਖਲਾ ਲੈਣ ਵਾਲੇ ਅੰਤਰਰਾਸ਼ਟਰੀ ਮਾਸਟਰ ਅਤੇ ਡਾਕਟਰੇਟ ਵਿਦਿਆਰਥੀਆਂ ਨੂੰ ਸੰਘੀ ਅਧਿਐਨ ਪਰਮਿਟ ਸੀਮਾਵਾਂ ਤੋਂ ਛੋਟ ਦੇਵੇਗਾ। ਨਵੀਂ ਇਮੀਗ੍ਰੇਸ਼ਨ ਲੈਵਲ ਪਲਾਨ ਦੋ ਹਜ਼ਾਰ ਛੱਬੀ ਦੋ ਹਜ਼ਾਰ ਅਠਾਈ ਦੇ ਤਹਿਤ ਐਲਾਨਿਆ ਗਿਆ ਨੀਤੀ ਅਪਡੇਟ ਸਰਕਾਰ ਦੁਆਰਾ ਕੁੱਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਮਹੱਤਵਪੂਰਨ ਕਟੌਤੀਆਂ ਦੇ ਪ੍ਰਸਤਾਵ ਤੋਂ ਹਫ਼ਤਿਆਂ ਬਾਅਦ ਆਇਆ ਹੈ। ਇਹ ਛੋਟ ਜਨਤਕ ਯੂਨੀਵਰਸਿਟੀਆਂ ਦੇ ਵਿੱਚ ਮਾਸਟਰ ਅਤੇ ਪੀ ਐਚ ਡੀ ਵਿਦਿਆਰਥੀਆਂ ਉੱਤੇ ਲਾਗੂ ਹੁੰਦੀ ਹੈ। ਇਸ ਦੇ ਨਾਲ Canada ਤੋਂ ਬਾਹਰਲੇ ਡਾਕਟਰੇਟ ਬਿਨੈਕਾਰਾਂ ਦੇ ਅਧਿਐਨ ਪਰਮਿਟ ਚੌਦਾਂ ਦਿਨਾਂ ਦੇ ਅੰਦਰ-ਅੰਦਰ ਪ੍ਰਕਿਰਿਆ ਕੀਤੇ ਜਾਣਗੇ, ਜਿਹਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ ਆਉਣਾ ਵੀ ਸ਼ਾਮਲ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਨਾਗਰਿਕਤਾ Canada ਯਾਨੀ ਕਿ I R C C ਨੇ ਗ੍ਰੈਜੂਏਟ ਵਿਦਿਆਰਥੀਆਂ ਦੇ ਲਈ ਇੱਕ ਸਮਰਪਿਤ ਵੈਬ ਪੇਜ ਵੀ ਲਾਂਚ ਕੀਤਾ ਹੈ, ਜੋ ਕਿ ਅਧਿਐਨ ਅਤੇ ਕੰਮ ਦੇ ਮੌਕਿਆਂ ਬਾਰੇ ਜਾਣਕਾਰੀ ਪ੍ਰਦਾਨ ਕਰਦਾ ਹੈ। ਲੈਵਲ ਪਲਾਨ ਦੇ ਨਾਲ ਐਲਾਨੀ ਗਈ ਇਹ ਛੋਟ Canada ਦੀ ਵਿਸ਼ਵ ਵਿਆਪੀ ਅਪੀਲ ਨੂੰ ਉੱਨਤ ਖੋਜ ਅਤੇ ਅਕਾਦਮਿਕ ਉੱਨਤੀ ਦੇ ਲਈ ਇੱਕ ਮੰਜ਼ਿਲ ਵਜੋਂ ਸੁਰੱਖਿਅਤ ਰੱਖਣ ਦੇ ਲਈ ਹੈ। ਗ੍ਰੈਜੂਏਟ ਵਿਦਿਆਰਥੀ, ਸਰਕਾਰ ਨੋਟ ਕਰਦੀ ਹੈ, ਖੋਜ ਅਤੇ ਨਵੀਨਤਾ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ ਅਤੇ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸਥਾਈ ਤੌਰ ਤੇ Canada ਵਿੱਚ ਸੈਟਲ ਹੋਣ ਦੀ ਜ਼ਿਆਦਾ ਸੰਭਾਵਨਾ ਰੱਖਦੇ ਨੇ। I R C C ਦੁਆਰਾ ਜਾਰੀ ਕੀਤੀ ਗਈ ਦੋ ਹਜ਼ਾਰ ਛੱਬੀ ਅਠਾਈ ਇਮੀਗ੍ਰੇਸ਼ਨ ਪੱਧਰ ਯੋਜਨਾ ਦੇਸ਼ ਦੇ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਸੰਤੁਲਨ ਬਹਾਲ ਕਰਨ ਦੇ ਲਈ ਇੱਕ ਵਿਆਪਕ ਰਣਨੀਤੀ ਦੇ ਹਿੱਸੇ ਵਜੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਖਾਸ ਉਪਾਵਾਂ ਦੀ ਰੂਪਰੇਖਾ ਦਿੰਦੀ ਹੈ। ਇਹ ਯੋਜਨਾ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਆਉਣ ਦੇ ਲਈ ਸਪਸ਼ਟ ਸੰਖਿਆਤਮਕ ਟੀਚੇ ਨਿਰਧਾਰਤ ਕਰਦੀ ਹੈ। ਇਹ ਸੰਦਰਭ ਪ੍ਰਦਾਨ ਕਰਦੀ ਹੈ ਅਤੇ ਇਹ ਅੰਕੜੇ ਸਮੁੱਚੇ ਇਮੀਗ੍ਰੇਸ਼ਨ ਟੀਚਿਆਂ ਦੇ ਅੰਦਰ ਕਿਵੇਂ ਫਿੱਟ ਬੈਠਦੇ ਨੇ ਅਤੇ ਇਹ ਪਰਿਭਾਸ਼ਿਤ ਕਰਦੀ ਹੈ ਕਿ ਵਿਦਿਆਰਥੀਆਂ ਦੀ ਗਤੀਸ਼ੀਲਤਾ Canada ਦੀਆਂ ਲੰਬੇ ਸਮੇਂ ਦੀਆਂ ਆਰਥਿਕ ਅਤੇ ਜਨਸੰਖਿਆ ਤਰਜੀਹਾਂ ਦੇ ਨਾਲ ਕਿਵੇਂ ਮੇਲ ਖਾਂਦੀਆਂ ਨੇ। ਨਵੇਂ ਢਾਂਚੇ ਦੇ ਤਹਿਤ ਕੈਨੇਡੀਅਨ ਸਰਕਾਰ ਨੇ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਲੱਖ ਪਚਵੰਜਾ ਹਜ਼ਾਰ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਆਉਣ ਦੀ ਸੀਮਾ ਨਿਰਧਾਰਤ ਕੀਤੀ ਹੈ, ਜਿਸ ਤੋਂ ਬਾਅਦ ਦੋ ਹਜ਼ਾਰ ਸਤਾਈ ਅਤੇ ਦੋ ਹਜ਼ਾਰ ਅਠਾਈ ਦੇ ਵਿੱਚ ਹਰ ਸਾਲ ਇੱਕ ਲੱਖ ਪੰਜਾਹ ਹਜ਼ਾਰ ਹੋਣਗੇ। ਇਹ ਅੰਕੜੇ ਸਿਰਫ ਨਵੇਂ ਆਉਣ ਵਾਲਿਆਂ ਨੂੰ ਦਰਸਾਉਂਦੇ ਨੇ, ਭਾਵ ਉਹ ਪਰਮਿਟ ਨਵੀਨੀਕਰਨ, Canada ਵਿੱਚ ਐਕਸਟੈਂਸ਼ਨ ਜਾਂ ਘਰੇਲੂ ਤੌਰ ਤੇ ਪ੍ਰੋਗਰਾਮ ਬਦਲਣ ਵਾਲੇ ਵਿਦਿਆਰਥੀਆਂ ਨੂੰ ਸ਼ਾਮਲ ਨਹੀਂ ਕਰਦੇ। ਯੋਜਨਾ ਦੱਸਦੀ ਹੈ ਕਿ ਸਿਰਫ Canada ਵਿੱਚ ਛੇ ਮਹੀਨੇ ਜਾਂ ਇਸ ਤੋਂ ਵੱਧ ਸਮੇਂ ਦੇ ਲਈ ਇੱਕ ਮਨੋਨੀਤ ਸਿਖਲਾਈ ਸੰਸਥਾ ਨੂੰ, ਜੋ ਕਿ ਸੂਬਾਈ ਜਾਂ ਖੇਤਰੀ ਸਰਕਾਰਾਂ ਦੁਆਰਾ ਪ੍ਰਵਾਨਿਤ ਹੁੰਦੀ ਹੈ, ਉਹਦੇ ਵਿੱਚ ਪੜ੍ਹਾਈ ਕਰਨ ਦੇ ਲਈ ਦਾਖਲ ਹੋਣ ਵਾਲੇ ਵਿਅਕਤੀਆਂ ਨੂੰ ਹੀ ਇਹਨਾਂ ਟੀਚਿਆਂ ਦੇ ਵਿੱਚ ਗਿਣਿਆ ਜਾਵੇਗਾ। ਛੋਟੇ ਪ੍ਰੋਗਰਾਮਾਂ ਦੇ ਲਈ ਜਾਂ ਵਿਜ਼ਟਰ ਵੀਜ਼ਾ ਅਧੀਨ ਆਉਣ ਵਾਲੇ ਵਿਦਿਆਰਥੀ।
ਇਸ ਸੀਮਾ ਦੇ ਅਧੀਨ ਨਹੀਂ ਹੋਣਗੇ। ਸਟੱਡੀ ਪਰਮਿਟ ਅਲਾਟਮੈਂਟ ਦੇ ਵਿੱਚ ਇਹ ਰਣਨੀਤਿਕ ਕਟੌਤੀ ਸਰਕਾਰ ਦੇ ਵਿਆਪਕ ਟੀਚੇ ਦਾ ਹਿੱਸਾ ਹੈ, ਜਿਹਦੇ ਵਿੱਚ ਅਸਥਾਈ ਨਿਵਾਸੀ ਆਬਾਦੀ, ਜਿਹਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ, ਅਸਥਾਈ ਵਿਦੇਸ਼ੀ ਕਾਮੇ ਅਤੇ ਹੋਰ ਥੋੜੇ ਸਮੇਂ ਦੇ ਨਿਵਾਸੀ ਸ਼ਾਮਲ ਨੇ, ਜਿਨ੍ਹਾਂ ਨੂੰ ਦੋ ਹਜ਼ਾਰ ਸਤਾਈ ਦੇ ਅੰਤ ਤੱਕ Canada ਦੀ ਕੁੱਲ ਆਬਾਦੀ ਦੇ ਪੰਜ ਪ੍ਰਤੀਸ਼ਤ ਤੋਂ ਘੱਟ ਲਿਆਉਂਦਾ ਹੈ। I R C C ਨੇ ਕਿਹਾ ਹੈ ਕਿ ਇਸ ਟੀਚੇ ਦਾ ਉਦੇਸ਼ ਸਾਲਾਂ ਦੇ ਤੇਜ਼ ਵਾਧੇ ਤੋਂ ਬਾਅਦ ਟਿਕਾਊ ਇਮੀਗ੍ਰੇਸ਼ਨ ਪੱਧਰ ਪ੍ਰਾਪਤ ਕਰਨਾ ਹੈ, ਜਿਸ ਨੇ ਰਿਹਾਇਸ਼, ਸਿਹਤ ਸੰਭਾਲ ਅਤੇ ਜਨਤਕ ਬੁਨਿਆਦੀ ਢਾਂਚੇ ਉੱਤੇ ਦਬਾਅ ਪਾਇਆ ਹੈ। ਵਿਹਾਰਕ ਰੂਪ ਦੇ ਵਿੱਚ ਇਸ ਦਾ ਮਤਲਬ ਹੈ ਕਿ Canada ਦੀਆਂ ਆਰਥਿਕ ਅਤੇ ਸਮਾਜਿਕ ਜ਼ਰੂਰਤਾਂ ਨੂੰ ਸੰਤੁਲਿਤ ਕਰਨ ਦੇ ਲਈ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ ਅਤੇ ਅਸਥਾਈ ਕਾਮਿਆਂ ਦੇ ਦਾਖਲੇ ਦੋਵਾਂ ਦਾ ਧਿਆਨ ਦੇ ਨਾਲ ਪ੍ਰਬੰਧਨ ਕੀਤਾ ਜਾਵੇਗਾ।